ਲਓ ਵੀ 5-500 ਵਾਲੇ 100-100 ਦਾ ਸੂਟ, 100-100 ਦਾ ਸੂਟ। ਬੀਬੀਆਂ ਲੜ ਪਈਆਂ 800 ਦਾ ਸੂਟ ਪਿੱਛੇ ਲੜ ਪਈਆਂ ਬੀਬੀਆਂ, ਉਹ ਲੜ ਪਈਆਂ ਬੀਬੀਆਂ 800 ਵਾਲੇ ਸੂਟ 'ਚ। 3200 ਦਾ ਸੂਟ 800 ਬੀਬੀਆਂ ਲੜ ਪਈਆਂ ਬੀਬੀਆਂ, ਨੇਰੀ ਆ ਗਏ, ਮੀਂਹ ਆ ਗਿਆ, ਮੀਂਹ ਸੂਟਾਂ ਦਾ।
ਹਲੋ 5000 ਦਾ ਪਲਾਜ਼ੋ ਸੂਟ ਜਿਹਨੇ ਲੈਣਾ 800 ਰੁਪਏ।
ਆ ਦੇਖੋ ਜੀ, ਬਾਜ਼ਾਰ 'ਚ 3-3000 ਰੁਪਇਆ ਕਿਰਾਇਆ, ਪਰ 600 ਰੁਪਏ ਦਾ ਲਹਿੰਗਾ ਲੈ ਜਾਓ, 600 ਦਾ ਲਹਿੰਗਾ।
ਅਨਾਰਕਲੀ ਸੂਟ
ਲਓ ਜੀ 5-500, 5-500, 5-500, 500।
700।
ਪਾਟ ਗਿਆ ਝੋਲਾ, ਪਾਟ ਗਿਆ ਓਏ, ਉਹ ਝੋਲਾ ਪਾਟ ਗਿਆ।
ਲਓ 700।
ਲਓ।
ਆਹ ਦੇਖੋ 1500 ਦਾ ਸੂਟ ਹੈ, ਬਾਜ਼ਾਰੋਂ ਭੈਣ ਨੇ 1500 ਦਾ ਲੈ ਲੈਣਾ, ਅੱਜ ਦਾ ਹੁਣ 500 ਰੁਪਏ ਦਾ ਦੇਣਾ, ਆਹ ਲੈ ਜਾਓ।
ਲਹਿੰਗਾ ਨਾਲ ਹਿਮਾਚਲ ਪ੍ਰਦੇਸ਼ ਵਾਲਿਆਂ ਝੋਲਾ ਭਰ ਲਿਆ, ਇੱਧਰ ਇਹਨਾਂ ਨੇ ਝੋਲੇ ਭਰ ਲਏ। ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਲਓ, ਇਹ ਚੰਡੀਗੜ੍ਹ ਤੋਂ ਆਇਆ, ਇਹਨਾਂ ਨੇ ਵੀ ਝੋਲਾ ਭਰ ਲਿਆ।
ਗੁਰਦਾਸਪੁਰੋਂ ਆਏ।
ਗੁਰਦਾਸਪੁਰ ਤੋਂ ਤੁਸੀਂ?
ਗੁਰਦਾਸਪੁਰੋਂ ਆਏ।
ਦੇਖੋ, ਇਹ ਗੁਰਦਾਸਪੁਰ ਤੋਂ, ਤੁਸੀਂ ਕਿੱਥੋਂ ਆਏ?
ਅਸੀਂ ਸ਼ਾਹਕੋਟ ਤੋਂ।
ਇਹ ਜਿਹੜਾ 50,000 ਦਾ ਕੱਪੜਾ ਬਾਜ਼ਾਰ ਜਿੱਥੇ 15,000 12,000 ਚ ਮਿਲ ਰਿਹਾ।
ਆ 2200 ਰੁਪਏ ਦਾ ਸੂਟ ਹੈ ਸਲਵਾਰ ਵਰਕ ਵਾਲਾ।
ਹਾਂਜੀ।
2200 ਰੁਪਏ ਦਾ।
ਹਾਂਜੀ।
ਜਿਹਨੇ ਲੈਣਾ 700 ਰੁਪਏ ਦਾ ਲੈ ਜਾਓ।
10 ਦਿਨ ਰਹਿ ਗਏ ਤੁਹਾਡੇ ਕੋਲ, 15 ਮਈ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ। ਸਾਰਾ ਸਟਾਕ ਮਿੱਟੀ ਦੇ ਭਾਅ ਦੇ ਰਹੇ ਆ। ਇਹ ਕਹਿੰਦੇ ਸੀ ਅਸੀਂ 500 400 100 100 ਸੂਟ ਦੇਣੇ, ਦਿੱਤੇ ਤੁਹਾਨੂੰ?
ਹਾਂਜੀ, ਦਿੱਤੇ ਆ ਜੀ।
ਤੁਹਾਨੂੰ ਮਿਲੇ ਜੀ?
ਮਿਲ ਗਏ ਜੀ, ਆ ਦੇਖੋ ਸੂਟ।
ਇਹ ਤੁਹਾਨੂੰ 100 100 ਸੂਟ ਮਿਲੇ?
ਹਾਂਜੀ, ਮਿਲ ਗਏ।
ਕਿੰਨੇ ਸੂਟ ਲਏ ਤੁਸੀਂ?
ਇੱਕ ਬੰਡਲ।
15 ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਦੀ ਹੱਟੀ, ਕਰਨੀ ਚਾਹੀਦੀ ਕਿ ਨਹੀਂ?
ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਹੈ, ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ।
ਹਾਂਜੀ।
ਨਹੀਂ ਹੋਣੀ ਚਾਹੀਦੀ ਬੰਦ।
ਇਹ ਕਹਿੰਦੇ ਬੰਦ ਕਰ ਦੇਣੀ 15।
ਨਹੀਂ, ਨਹੀਂ ਹੋਣੀ ਚਾਹੀਦੀ ਬੰਦ।
15 ਮਈ ਨੂੰ ਬਾਬੇ ਦੀ ਹੱਟੀ ਬੰਦ ਕਰ ਦੇਣੀ ਆ, ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਬੰਦ?
ਸਸਤਾ ਮਿਲ ਰਿਹਾ ਮਾਲ।
ਨਾ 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 ਨਾ, ਇੱਧਰ ਪੰਗਾ ਪੈ ਗਿਆ। ਲੋਕੀ ਕਹਿੰਦੇ 15 ਮਈ ਨੂੰ ਦੁਕਾਨ ਨਹੀਂ ਬੰਦ ਕਰਨ ਦੇਣੀ, ਫੈਸਲਾ ਬਦਲਣਾ ਪੈਣਾ ਤੁਹਾਨੂੰ।
ਭਾਜੀ ਆਪਾਂ ਦੁਕਾਨ ਬੰਦ ਕਰਨੀ ਹੈ।
ਉਹ ਕਹਿੰਦੇ 100 100 ਦਾ ਸੂਟ ਦੇ ਰਹੇ ਆ, ਮਿਲ ਰਿਹਾ।
ਹਾਂਜੀ।
ਸਸਤਾ ਕੱਪੜਾ ਹੈ ਇੱਥੇ ਜੀ, ਸਭ ਕੁਝ ਵਧੀਆ ਇੱਥੇ ਰੇਂਜ ਆ।
ਇਹ ਕਹਿੰਦੇ 15 ਨੂੰ ਹੱਟੀ ਬੰਦ ਕਰ ਦੇਣੀ, ਦੁਕਾਨ ਕਰਨੀ ਚਾਹੀਦੀ ਆ?
ਪਰ ਮੇਰੇ ਹਿਸਾਬ ਨਾਲ ਤਾਂ ਨਹੀਂ, ਸਾਨੂੰ ਸਾਡੇ ਲਈ ਤਾਂ ਨਹੀਂ ਕਰਨੀ ਚਾਹੀਦੀ, ਹੁਣੇ ਆਪਣਾ ਦੇਖੋ।
ਬਾਜ਼ਾਰ ਵਿਹਲੇ ਬੈਠੇ ਬਾਬੇ ਦੀ ਹੱਟੀ ਦਾ ਇੱਧਰ ਵੀ ਦੇਖੋ, ਇੱਕ ਇੰਚ ਵੀ ਜਗ੍ਹਾ ਖਾਲੀ ਨਹੀਂ ਜਿੱਥੇ ਪੈਰ ਰੱਖਣ ਲਈ ਜਗ੍ਹਾ ਹੋਵੇ। ਲਓ ਜੀ, 5-5000 ਦਾ ਲਹਿੰਗਾ 6-600 ਦੇ ਵਿੱਚ।
ਕਿੰਨੇ ਕਿੰਨੇ ਲੈਣਾ ਹੱਥ ਖੜਾ ਕਰੋ।
ਹੱਥ ਖੜੇ ਕਰੋ ਤਾਂ ਖੋਲ ਲੈ ਜਾਓ ਜਿੰਨਾ ਮਰਜ਼ੀ, 100-100 ਰੁਪਏ, 100-100 ਰੁਪਏ। ਉਹ ਫੋਲੋ ਫੋਲੋ ਫੋਲੋ, ਉਹ 100 ਰੁਪਏ, 100 ਰੁਪਏ। ਉਹ 5-500 ਵਾਲੇ 100-100 ਚ ਕਰਤੇ, 5-500 ਵਾਲੇ 100-100 ਚ। ਲਓ ਜੀ, ਬਾਬੇ ਦੀ ਹੱਟੀ ਖਾਲੀ ਹੋ ਰਹੀ ਆ, ਉਹ ਬਾਬੇ ਦੀ ਹੱਟੀ ਖਾਲੀ ਹੋ ਰਹੀ ਆ, ਦੇਖ ਲਓ।
ਹਲੋ 5000 ਦਾ ਪਲਾਜ਼ੋ ਸੂਟ ਜਿਹਨੇ ਲੈਣਾ 800 ਰੁਪਏ, ਆ ਚੱਕੋ।
ਉਹ ਪਲਾਜ਼ੋ ਸੂਟ ਵੀ 8-800 ਚ ਕਰਤੇ।
ਲੈ ਜਾਓ 800 ਰੁਪਏ, ਲੈ ਜਾਓ 800 ਰੁਪਏ, 800 ਰੁਪਏ।
ਆ ਦੇਖੋ ਜੀ, 5-5000 ਵਾਲੇ ਪਲਾਜ਼ੋ ਸੂਟ 8-800 ਚ ਕਰਤੇ ਆ, 8-800 ਚ 5-5000 ਵਾਲੇ ਪਲਾਜ਼ੋ ਸੂਟ ਖਾਲੀ ਕਰਤੇ ਰੱਖਣੇ।
ਖਾਲੀ ਕਰਦੇ ਰੱਖਣੇ ਆ। ਦੇਖੋ ਜੀ, ਬਾਜ਼ਾਰ 'ਚ 3-3000 ਰੁਪਇਆ ਕਿਰਾਇਆ, ਪਰ 600 ਰੁਪਏ ਦਾ ਲਹਿੰਗਾ ਲੈ ਜਾਓ, 600 ਦਾ ਲਹਿੰਗਾ।
ਲੈ ਜਾਓ ਲਹਿੰਗਾ 600 ਰੁਪਏ।
500 ਰੁਪਏ ਦਾ ਫਰੋਕ ਸੂਟ ਦੇ ਦਿਓ।
ਹਲੋ ਅਨਾਰਕਲੀ ਸੂਟ 500 ਰੁਪਏ, ਅਨਾਰਕਲੀ ਸੂਟ 500 ਰੁਪਏ।
ਲਓ ਜੀ, 5-500, 5-500। ਆ ਦੇਖੋ ਜੀ, ਜਿਹੜੇ ਬਾਜ਼ਾਰ 'ਚ 32-3200 ਦੇ ਸੂਟ, ਬਾਬੇ ਦੀ ਹੱਟੀ ਤੇ 800 ਰੁਪਏ ਦਾ ਸੂਟ, 800 ਰੁਪਏ ਦਾ ਸੂਟ ਕਰਤਾ। ਆ 1300 ਦੇ ਦੋ, ਇੱਕ ਬਾਹ ਦੂਜਾ ਧੋ। ਬੀਬੀਆਂ ਲੜ ਪਈਆਂ 800 ਦੇ ਸੂਟ ਪਿੱਛੇ, ਲੜ ਪਈਆਂ ਬੀਬੀਆਂ, ਉਹ ਲੜ ਪਈਆਂ ਬੀਬੀਆਂ 800 ਦੇ ਸੂਟ 'ਚ।
ਆ 2200 ਰੁਪਏ ਦਾ ਸੂਟ ਆ ਸਲਵਾਰ ਵਰਕ ਵਾਲਾ, 2200 ਰੁਪਏ ਦਾ।
ਹਾਂਜੀ ਹਾਂਜੀ,
ਜਿਹਨੇ ਲੈਣਾ 700 ਰੁਪਏ ਦਾ ਲੈ ਜਾਓ।
ਉਹ ਤੁਹਾਡੀ ਐ ਸੀਗੀ। ਓਏ ਹੋਏ ਹੋਏ, ਉਹ ਝੋਲਾ ਪਾਟ ਗਿਆ, ਝੋਲਾ ਪਾਟ ਗਿਆ ਓਏ, ਉਹ ਝੋਲਾ ਪਾਟ ਗਿਆ।
700 ਚ ਲਓ 700 ਚ 32 3200 ਦੇ 800 ਰੁਪਏ ਚੱਕੋ ਚੱਕੋ।
ਲਓ ਉਹ 32 32 3200 ਦਾ ਸੂਟ 8-800, ਚੱਕੋ 8-800। ਕਹਿੰਦੇ ਸੀ ਅਸੀਂ 500, 400, 100 100 ਸੂਟ ਦੇਣੇ, ਦਿੱਤੇ ਤੁਹਾਨੂੰ?
ਹਾਂਜੀ ਹਾਂਜੀ,
ਹਾਂਜੀ, ਦਿੱਤੇ ਆ ਜੀ, ਦਿੱਤੇ।
ਤੁਹਾਨੂੰ ਮਿਲੇ ਜੀ?
ਮਿਲ ਗਏ ਜੀ। ਆ ਦੇਖੋ ਇਹਦਾ ਸੂਟ ਜੀ, 6-600 ਦਾ ਲਹਿੰਗਾ, 5-5000 ਆਪਣਾ ਲਹਿੰਗਾ।
ਆ ਜੀ।
ਹਾਂਜੀ
6-7 ਬੰਡਲ ਲੈ ਲਏ 100 100 ਵਾਲੇ।
ਹਾਂਜੀ, ਤੁਹਾਨੂੰ 100 100 ਸੂਟ ਮਿਲੇ?
ਹਾਂਜੀ, ਮਿਲ ਗਏ।
ਕਿੰਨੇ ਸੂਟ ਲਏ ਤੁਸੀਂ?
ਇੱਕ ਬੰਡਲ।
ਅੱਛਾ, ਤੁਹਾਡੇ ਕੋਲ ਵੀ ਹੈਗੇ ਆ। ਤੁਹਾਨੂੰ 100 100 ਦਾ ਸੂਟ ਮਿਲਿਆ ਜੀ?
ਹਾਂਜੀ ਜੀ, ਮਿਲ ਗਿਆ।
ਅਸੀਂ ਜੀ ਘਾਹ ਮੰਡੀ ਤੋਂ ਆਏ ਜੀ।
ਅੱਛਾ, ਕੀ ਕੀ ਲਿਆ? ਇਹ ਕਹਿੰਦੇ 100 ਰੁਪਏ ਦਾ ਸੂਟ ਦਵਾਂਗੇ, 600 ਦਾ ਲਹਿੰਗਾ ਦਵਾਂਗੇ, ਮਿਲਿਆ?
ਹਾਂਜੀ ਹਾਂਜੀ ਜੀ, ਬਹੁਤ ਵਧੀਆ ਸਮਾਨ ਸੀ, ਬਹੁਤ ਵਧੀਆ ਮਹਿੰਗੇ ਸੂਟ ਜਿਹੜੇ ਸਸਤੇ ਭਾਅ ਤੇ ਮਿਲੇ ਆ ਜੀ। ਬਹੁਤ ਵਧੀਆ ਜੀ, ਜੀ ਕਰਦਾ ਪੂਰੀ ਦੁਕਾਨ ਲੈ ਲਈਏ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅਜੇ ਘਰ ਬੈਠੇ ਦੇਖ ਰਹੇ ਆ?
ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਹੀ ਰੇਟ ਤੇ ਤੇ ਸਹੀ ਕੱਪੜਾ ਲੈਣਾ ਤੇ ਬਾਬਾ ਜੀ ਦੀ ਹੱਟੀ ਤੇ ਆਓ।
15 ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਦੀ ਹੱਟੀ, ਕਰਨੀ ਚਾਹੀਦੀ ਕਿ ਨਹੀਂ?
ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਹੈ। ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਤਾਂ ਕਿ ਸਾਰਿਆਂ ਨੂੰ ਵਾਜਬ ਰੇਟ ਤੇ ਕੱਪੜਾ ਮਿਲਦਾ ਰਹੇ।
ਹਾਂਜੀ, ਇਹ ਕਹਿੰਦੇ ਬੰਦ ਕਰ ਦੇਣੀ 15 ਨੂੰ।
ਨਹੀਂ ਹੋਣੀ ਚਾਹੀਦੀ ਬੰਦ। ਨਹੀਂ, ਨਹੀਂ ਹੋਣੀ ਚਾਹੀਦੀ ਬੰਦ।
ਅਸੀਂ ਕਹਿੰਦੇ ਦੁਕਾਨ ਏਦਾਂ ਹੀ ਚੱਲਦੀ ਰਵੇ ਤੇ ਸੇਲ ਲਾਉਂਦੇ ਰਹਿਣ।
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਸੇਲ ਲਾਉਣ।
ਇਹ ਕਹਿੰਦੇ 15 ਮਈ ਨੂੰ ਦੁਕਾਨ ਬੰਦ ਕਰ ਦੇਣੀ ਆ, ਕਰਨੀ ਚਾਹੀਦੀ ਕਿ ਨਹੀਂ? ਨਹੀਂ ਕਰਨੀ ਚਾਹੀਦੀ। ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਅਸੀਂ ਬੰਬੀਆਵਾਲ ਤੋਂ।
ਇਹ ਜੋ ਕਹਿੰਦੇ 100 100 ਦਾ ਸੂਟ ਦੇ ਰਹੇ ਆ, ਮਿਲ ਰਿਹਾ ਤੁਹਾਨੂੰ?
ਹਾਂਜੀ।
ਮਿਲ ਰਿਹਾ ਜੀ?
ਹਾਂਜੀ ਹਾਂਜੀ।
15 ਮਈ ਨੂੰ ਬਾਬੇ ਦੀ ਹੱਟੀ ਬੰਦ ਕਰ ਦੇਣੀ ਆ, ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਬੰਦ?
ਸਸਤਾ ਮਿਲ ਰਿਹਾ ਮਾਲ।
100 ਰੁਪਏ ਦਾ ਸੂਟ, 200 ਦਾ ਸੂਟ, 600 ਦਾ ਲਹਿੰਗਾ ਮਿਲਿਆ ਜੋ ਇਹ ਕਹਿੰਦੇ ਵੀਡੀਓ ਦੇ ਰਹੇ ਆ, ਤੁਹਾਨੂੰ ਮਿਲ ਗਿਆ ਜੀ ਸਸਤਾ?
ਮਿਲਿਆ ਜੀ। ਦੇ ਰਹੇ ਆ। ਹਾਂਜੀ ਹਾਂਜੀ ਜੀ।
ਇਹ ਦੇਖੋ, 100 100 ਰੁਪਏ ਦੇ ਸੂਟਾਂ ਨਾਲ, 200 ਦੇ ਸੂਟਾਂ ਨਾਲ, 600 ਲਹਿੰਗੇ ਨਾਲ ਹਿਮਾਚਲ ਪ੍ਰਦੇਸ਼ ਵਾਲਿਆਂ ਝੋਲਾ ਭਰ ਲਿਆ। ਇੱਧਰ ਇਹਨਾਂ ਨੇ ਝੋਲੇ ਭਰ ਲਏ। ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਲਓ, ਇਹ ਚੰਡੀਗੜ੍ਹ ਤੋਂ ਆਇਆ, ਇਹਨਾਂ ਨੇ ਵੀ ਝੋਲਾ ਭਰ ਲਿਆ। ਇੱਧਰ ਵੀ ਤੁਸੀਂ ਗੁਰਦਾਸਪੁਰ ਤੋਂ।
ਗੁਰਦਾਸਪੁਰੋਂ ਆਏ।
ਤੁਸੀਂ ਦੇਖੋ, ਇਹ ਗੁਰਦਾਸਪੁਰ ਤੋਂ।
ਗੁਰਦਾਸਪੁਰੋਂ ਆਏ।
ਤੁਸੀਂ ਕਿੱਥੋਂ ਆਏ?
ਅਸੀਂ ਸ਼ਾਹਕੋਟ ਤੋਂ।
ਸ਼ਾਹਕੋਟ ਤੋਂ। ਤੁਸੀਂ ਜੀ?
ਉੱਥੇ ਆਏ ਸਰ, ਸ਼ਾਹਕੋਟ ਤੋਂ।
ਇਹ ਸ਼ਾਹਕੋਟ ਤੋਂ ਆਏ। ਤੁਸੀਂ ਜੀ ਕਿੱਥੋਂ ਆਏ ਹੋ?
ਦਸੂਹੇ ਤੋਂ।
ਦਸੂਹੇ ਤੋਂ। ਮਤਲਬ ਤੁਸੀਂ ਦੇਖ ਲਓ ਵੀ ਜਿੰਨੇ ਵੀ ਆਏ ਆ, ਹਰੇਕ ਦੇ ਕੋਲ ਵੱਡੇ ਵੱਡੇ ਝੋਲੇ ਆ। ਇਹ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਇੱਥੇ 15,000 12,000 ਚ ਮਿਲ ਰਿਹਾ।